ਉਹ ਬਾਈ ਤਾਂ ਖੜ ਨਹੀਂ ਹੁੰਦਾ ਉਰੇ ਤਾਂ।
ਨਾ ਪੈਣਾ ਭਾਈ, ਉਹ ਖੜਨਾ ਪੈਣਾ
ਹੈਂ, ਔਖਾ ਡੂੰਘਾ ਵੀ ਚੰਗਾ।
ਹੈ।
ਪੰਗਾ ਭਾਈ ਪੰਗਾ
ਪੰਗਿਆਂ ਵਰਗਾ ਬੰਦਾ ਆ ਗਿਆ
ਆ ਗਿਆ। ਫਿਰ ਲੀਕਿੰਗ ਹੈ ਜ਼ਿਆਦਾ ਪਾਣੀ, ਫਿਰ ਫੁੱਟੇ ਨਹੀਂ, ਲੀਕਿੰਗ ਹੈ।
ਹੈ। ਲੀਕਿੰਗ ਆ, ਜੇ ਫੁੱਟਿਆ ਹੁੰਦਾ ਫਿਰ ਤਾਂ ਪਾਣੀ ਤੁਰ ਪੈਣਾ ਵਾ। ਉਹ ਜੋੜ ਲੱਗਿਆ ਨਹੀਂ ਮੇਤੇ ਤੈਨੂੰ ਲੱਗਦਾ ਉੱਤੇ ਜਿਹੜੇ ਬਾਈ ਲੈ ਕੇ ਗਏ ਉਹ ਨਹੀਂ ਹਿੱਲੇ।
ਹੂੰ ਪੱਕਾ ਕੰਮ ਬਾਈ ਬਜਰੀ ਵਾਲਾ ਹੀ ਆ।
ਸਤਿ ਸ਼੍ਰੀ ਅਕਾਲ ਜੀ।
ਇਹ ਹੁਣ ਲੀਕ ਹੁੰਦਾ ਹੋਣਾ ਵਿੱਚ ਤੇ, ਕਹਿੰਦੇ
ਮੜੀ ਮੜੀ ਕਰੀ ਜਾਂਦੀ ਮੈਂ ਪੈ ਪੱਟ ਕੇ ਕਰ ਦਿੰਦੇ ਲੋਟ। ਹੁਣ
ਮਾਮਲਾ ਲੀਕ ਹੁੰਦਾ ਹੋਣਾ ਵਿੱਚ ਤੇ,
ਪਾਣੀ ਬਾਹਰ ਨਹੀਂ ਨਿਕਲਿਆ, ਉਹ ਦਬੀ ਦਬੀ ਜਾਊਗੀ ਲੈਣ ਜੋੜ ਕੁਰਤੀ।
ਉਹ ਲੀਕ ਹੀ ਜਾ ਹਲਕੀ ਹਲਕੀ। ਫਿਰ ਜਿਹੜਾ ਤੂੰ ਉਹ ਜੋਰ ਲਾਇਆ ਨਾ ਦੂਆ, ਉਹ ਨਟ ਬੋਲਟਾਂ ਵਾਲਾ, ਉਹ ਲੀਕ ਕਰਦਾ ਹੁਣ।
ਹਾਂ ਉਹ ਲੀਕ ਆ। ਹੂੰ ਬਾਕੀ ਦੇਖ ਲੈਂਦੇ ਪੱਟ ਕੇ।
ਹੋਰ ਕੁਛ ਨਹੀਂ ਹੈਗਾ ਹੋਰ।
ਉਹ ਦੋ ਤਾਂ ਠੀਕ ਆ, ਬਾਕੀ ਰੱਬ ਜਾਣੇ।
ਉਹ ਬ- ਬਜਰੀ ਪਾ ਕੇ ਵਾਂਡੇ ਕਰੋ ਕਾਹਨੂੰ ਯਾਰ।
ਕੱਲ੍ਹ ਨੂੰ ਤਾਂ ਪਾਣੀ ਛੱਡਣਾ ਹੈ।
ਉਹ ਵੀ ਤਾਂ ਤਿੰਨ ਤਿੰਨ ਉਹ ਵੀ ਤਾਂ ਦੋ ਤਿੰਨ ਦਿਨ ਦੋ ਤਿੰਨ ਉਹ ਕੰਮ ਹੋਏ ਹੀ ਆ, ਬਜਰੀ ਪਾਉਣ ਦੇ ਪੱਕਾ ਪੱਕਾ ਕੰਮ ਆ।
ਉਹ ਸਾਲਾ ਪੈਸੇ ਲੈ ਪਏ ਉਹ ਯਾਰ ਸਵਾਦ ਨਹੀਂ ਆਉਂਦਾ। ਮੈਂ ਮੈਂ ਦੇਖ ਲਿਆ, ਇੰਨੇ ਪੈਸੇ ਲੈ ਕੇ ਸਵਾਦ ਨਹੀਂ ਆਇਆ।
ਇਹ ਤਾਂ ਹੁੰਦਾ ਹੀ ਆ ਹੌਲੀ ਬਾਈ। ਬਜਰੀ ਪਾਉਣ ਦਾ ਤੁਹਾਨੂੰ ਸਵਾਦ ਆ ਪਿਆ ਦਾ। ਹੁਣ ਬਾਬਾ ਬਜਰੀ ਪਾ ਦੇ ਉੱਪਰ,
ਹੁਣ ਪਾਉਣ ਬਜਰੀ ਪਾਉਣੀ ਪੈਣੀ, ਹੁਣ ਦੋ ਦਿਨ ਲੇਟ ਲਾ ਲੂੰਗੇ। ਉੱਥੇ ਮੈਂ ਸਾਰੇ ਤਿਆਰ ਕਰੇ ਪਏ, ਅੱਜ ਨਾ ਛੱਡ ਲਿਆ ਪਾਣੀ।
ਪਾਣੀ ਚੱਲਣਾ ਤਾਂ ਜੇ ਹਲਕੀ ਫੁਲਕੀ ਲੀਕਿੰਗ ਜੇ।
ਗਿੱਲਾ ਬਹੁਤ ਹੁੰਦਾ ਵੀ ਤਾਂ ਅੱਠ ਘੰਟੇ ਚੱਲ ਗਏ ਫਿਰ ਤਾਂ ਬਾਹਰ ਆ ਜਾਣਾ ਪਾਣੀ।
ਹੂੰ ਹੂੰ
ਹਾਂ ਹੁਣ ਵੀ ਪਤਾ ਨਹੀਂ ਕਿਆ ਹੋਇਆ ਹੋਣਾ ਕਿਆ ਨਹੀਂ ਯਾਰ। ਲੋਟ ਆਈ ਲਈ ਹੈਗਾ, ਮੈਂ ਤਾਂ ਕੁਛ ਨਹੀਂ ਹੈ। ਤੀਹ ਚੌਥੀ ਵਾਰ ਪੱਟਣ ਲੱਗੇ ਯਾਰ। ਪੈਸੇ ਵੀ ਲਏ, ਸਭ ਕੁਝ ਕਰਿਆ। ਇਹੋ ਜਿਹੀ ਗਰਮੀ 'ਚ ਕਹੀ ਚੱਲਦੀ ਹੈ ਭਲਾ ਗਾਰੇ 'ਚ
ਮੈਂ ਤਾਂ ਆਪ ਦੇਖਿਆ ਵੀ ਛਿਆਲੀ ਡਿਗਰੀ ਤਾਪਮਾਨ, ਤੂੰ ਕਹੀ ਜਾਣਾ ਵੀ ਭਈਆ ਸ਼ਾਮ ਨੂੰ ਪੱਟ ਲਈ ਤੂੰ।
ਨਾ ਪੈਰ ਲੱਗੇ ਥੱਲੇ, ਉੱਥੇ ਭੁੱਬਲ 'ਚ ਪੈਰ ਜਲਦੇ ਆ, ਨਾ ਚੱਪਲਾਂ ਪਾ ਕੇ ਚੱਲਦੀ ਕਹੀ।
ਬਾਈ ਸ਼ਾਮ ਨੂੰ ਕੰਮ ਪੱਟਣਾ ਤਾਂ ਕਹੀ ਤਾਂ ਹੁਣ ਚੱਲਣੀ ਹੁੰਦੀ ਹੈਗੀ।
ਪੱਟ ਤਾਂ ਮੈਂ ਦੇਣਾ, ਦੇਖਣਾ ਸਹੀ ਕਿਆ ਏ ਕਿਆ ਹੈ ਕਿਆ ਨਹੀਂ, ਪਤਾ ਤਾਂ ਲੱਗੇ।
ਸ਼ਾਮ ਨੂੰ ਵੀ ਤੇ ਪਤਾ ਲੱਗਣਾ, ਸ਼ਾਮ ਨੂੰ ਪੱਟ ਲੇਗਾ ਉਹਨੂੰ ਤੂੰ ਪੰਜ ਕਿਤੇ ਗੁੰਮਾ ਗਿਰ ਜੰਮੇ ਉੱਥੇ।
ਉਹ ਨਹੀਂ ਹੋ ਗਿਆ, ਕੰਮ ਲੇਟ ਹੋ ਜਾਣਾ। ਸ਼ਾਮ ਦਾ ਹੀ ਪੈਂਚਰ ਲਾਉਣ ਆ ਕੇ ਆਇਆ, ਪਰ ਖਬਰੇ ਕਿਆ ਹੋਇਆ ਪਿਆ ਹੁਣ।
ਜਾ ਪੱਟ ਲੈ, ਜਾ ਦੌੜ ਜਾ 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 ਜਾ। ਛਿਆਲੀ ਡਿਗਰੀ ਤਾਪਮਾਨ ਆ, ਛਿਆਲੀ ਡਿਗਰੀ ਖੜ ਨਹੀਂ ਹੁੰਦਾ ਹੈਗਾ ਉੱਥੇ।
ਕੁਛ ਨਹੀਂ ਯਾਰ,
ਆ ਪਰਨਾ ਗਿੱਲਾ ਕਾ ਗਿੱਲਾ ਕਰਕੇ ਲਿਆ ਮੋਟਰਸਾਈਕਲ ਆਉਂਦੇ ਹੁੰਦਾ ਸੁੱਕ ਗਿਆ।
ਖੜ ਤਾਂ ਹੀ ਤਾਂ ਆ ਗਿਆ ਮੈਂ,
ਪਾ ਪਾਪੜ ਬਣਾਤਾ ਪਾਪਾ ਪਰਨੇ ਦਾ।
ਤਾਂ ਹੀ ਤਾਂ ਤਾਂ ਹੀ ਤਾਂ ਆ ਗਿਆ ਮੈਂ।
ਆ ਮੋਟਰ ਕਹਿੰਦੂ ਨਾ ਮੇਰੀ ਤੇ ਨਾਲ ਬਾ ਮੂੰਹ ਪਰ ਲੈ ਕੇ ਆਇਆ, ਪਾ ਪਾਪੜ ਬਣਾਇਆ ਪਰਨੇ ਦਾ।
ਕੁਛ ਵੀ ਨਹੀਂ ਹੈ, ਐਨ ਆਕੜ ਗਿਆ ਹੋਣਾ ਇਹ।
ਹੋਰ ਕਿਆ, ਬੰਦਾ ਕਿੱਥੇ ਕੱਢ ਦੂਗਾ ਤੂੰ ਪਈ ਮੈਂ।
ਕੁਛ ਨਹੀਂ ਯਾਰ,
ਕੀ ਮੈਂ ਤਾਂ ਛੱਡਤਾ ਬਾਈ ਪਾਣੀ,
ਹਰੇਕ ਨੇ ਕਹੀ ਜਾਣਾ ਉਹ ਫੇਰ ਪੱਟ ਲਿਆ, ਉਹ ਫੇਰ ਪੱਟ ਲਿਆ।
ਉਹ ਫੇਰ ਪੱਟ ਲਿਆ ਤੁਸੀਂ ਯਾਰ।
ਮੈਨੂੰ ਪਤਾ ਵੀ ਪੱਟਿਆ ਹੋਇਆ ਫੇਰ ਪੱਟਿਆ ਹੀ ਆ, ਉਹ ਫੇਰ ਪੱਟ ਲਿਆ। ਪੁੱਛਣਾ ਜ਼ਰੂਰੀ ਹੈ ਕਿ
ਉਹ ਫੇਰ ਤਾਂ ਆਤੇ ਪੰਜਾਬੀਆਂ ਦੀ।
ਚਲੋ ਮੈਂ ਹੀ ਆ, ਮੈਂ ਵੀ ਐਂ ਪੁੱਛਣਾ ਉਹ ਫੇਰ ਪੱਟ ਲਿਆ।
ਹਾਂ
ਲੀਕ ਆ, ਨਾਲੇ ਪਤਾ ਪਾਣੀ ਨਿਕਲਿਆ ਹੋਇਆ ਵੀ ਲੀਕੇ ਤਾਂ ਹੀ ਨਿਕਲਿਆ ਪਾਣੀ।
ਤੇ ਬਈ ਆਦਤ ਪੰਜਾਬੀਆਂ ਦੀ ਬਈ ਪੁੱਛਣਾ ਜ਼ਰੂਰ ਹੈ ਵੀ ਹੋਰ ਦੇਸ਼ ਹੋਏ ਬੰਦਾ ਇੰਨੇ ਇੰਨੀ ਗੱਲ ਵੀ ਨਹੀਂ ਕਰਦਾ ਹੈਗਾ।
ਪੁੱਛਣਾ ਜ਼ਰੂਰ ਹੈ। ਹਾਂ ਹੁਣ ਟਾਈਮ ਹੀ ਨਹੀਂ ਉਹਨਾਂ ਕੋਲ।
ਪੁੱਛਣਾ ਵਿੱਚ ਦੋ ਤਰ੍ਹਾਂ ਦੇ ਬੰਦੇ ਹੁੰਦੇ, ਇੱਕ ਤਾਂ ਦੋ ਸੁੱਖ ਦਾ ਸਾਂਝੀ ਹੁੰਦਾ, ਇੱਕ ਸਵਾਦ ਵਾਲਾ ਹੁੰਦਾ।
ਇੱਕ ਸਵਾਦ ਸਵਾਦ
ਕਿ ਨਹੀਂ
ਚਲੋ ਲੰਗੀ ਜਾਣੀ ਇੱਕ ਨਹੀਂ। ਉਹ ਉੱਥੇ ਪਟ ਗਿਆ ਪੈਪ, ਉੱਥੇ ਪਟ ਗਿਆ, ਉਹ ਟਰਾਂਸਫਾਰਮਰ ਦਾ ਫੂਸ ਜੁੜ ਗਿਆ, ਇੱਕ ਨਹੀਂ ਲੰਘ ਜਾਣੇ ਦੋ ਮਹੀਨੇ ਹੁਣ।
ਐ ਕੋ ਚੱਲਣਾ।
ਹਵਾ ਆ ਗਈ, ਉਹ ਡਬਲ ਬਾਰੀ ਆ ਗਈ, ਰਾਤ ਨੂੰ ਆ ਗਈ। ਛੇ ਵਜੇ ਦੀ ਹੋਈ ਅੱਜ, ਦੋ ਵੱਜ ਗਏ।
ਹੂੰ ਭੱਜਣ ਵਾਲੀ ਉਹ ਡੇਢ ਵੱਜ ਗਿਆ, ਅੱਧਾ ਘੰਟਾ ਰਹਿ ਗਿਆ।
ਔਖਾ ਯਾਰ
ਮੇਰੇ ਤਾਂ ਗਾਹਣ ਹੋ ਗਿਆ ਉੱਥੇ ਤਾਂ ਸਵਾ ਕੁ ਨਾ ਨਾ ਇੰਨਾ ਕਿੱਥੇ, ਇੱਕ ਸਵਾ ਕਿੱਲਾ ਹੋਇਆ ਹਲੇ, ਸਾਰਾ ਕਿੱਥੇ ਹੋ ਜਾਊਗਾ।
ਸਾਰੀ ਨਿਬੇੜਤਾ। ਅੱਛਾ ਉੱਪਰਲਾ ਨਿਬੜ ਗਿਆ ਸਾਰਾ,
ਹਾਂ ਹਾਂ ਇੱਧਰ ਉੱਪਰਲੇ ਇੱਧਰ ਵਾਲਾ ਇੱਕ ਇੱਕ ਕਹਿ
ਥੱਲੜਾ ਰਹਿ ਗਿਆ।
ਥੱਲੜਾ ਵੀ ਹੋ ਗਿਆ, ਇੱਧਰ ਰਹਿ ਗਏ ਆ।
ਹਾਂ
ਸਵਾ ਕਿੱਲਾ ਹੋਇਆ ਬਖਾ ਪਿਆ ਹਲੇ, ਤਿੰਨ ਚ ਹੋਣਾ ਕੱਦੂ।
ਹਾਂ ਸਵਾ ਦਾ ਕੱਲ੍ਹ ਹੋ ਜਾਣਾ। ਚੱਲ
ਉਹ ਫਿਰ ਧਰਤੀ ਬਾ ਬਾਈ ਪੀਂਦੀ ਬਾ ਪਾਣੀ ਕਰੀਏ।
ਜੇ ਅੱਜ ਸਵਾ ਦਾ ਹੋਇਆ ਕੱਲ੍ਹ ਤੋਂ ਵੜਦਾ ਹੀ ਹੋਣਾ, ਪਿੱਛੇ ਪਾਣੀ ਪੈਣਾ।
ਹਾਂ ਕੱਲ ਇਹ ਜੀ ਪਾਣੀ ਪੈਣਾ ਕੱਲ ਨੂੰ ਸਵਾ ਵਿੱਚ ਵੀ,
ਹਾਂ ਆਏ ਆ ਭਾਈ
ਕੱਲ ਨੂੰ ਨਹੀਂ ਕਰਨਾ ਕੱਦੂ ਹੁਣ।
ਕਰਿਓ ਵੀ ਨਾ, ਧੁੱਪ ਦੇ ਲੋ ਕਹੇ ਜੀ।
ਧੁੱਪ ਦੇਖ ਲੈ ਕਹੀ ਭਈਏ ਭਈਏ ਨੇ ਹਲੇ, ਭਈਏ ਦੇਖ ਕੇ ਕੱਦੂ ਕਰਨਾ।
ਹਾਂ ਤਿੰਨ ਕਿੱਲਿਆਂ ਚ ਤਾਂ ਜੇ ਤੁਸੀਂ ਲਗਾਤਾਰ ਇਕੱਠੇ ਲਾ ਤੇ ਤੁਹਾਨੂੰ ਤਿੰਨ ਕਿੱਲੇ ਚ ਮੋਟਰ ਪਾਣੀ ਪੂਰਾ ਕਰਕੇ ਦਿਖਾ ਦੂ ਮੈਨੂੰ।
ਨਾ ਤਿੰਨ ਤਾਂ ਨਹੀਂ ਇਕੱਠੇ ਲਾਉਣੇ ਹੈਗੇ, ਦੋ ਦੋ ਇਕੱਠੇ ਲਾਉਂਗੇ, ਦੋ ਤਿੰਨ ਨੇ, ਦੋ ਦੋ ਕਰ ਦੇਣਾ।
ਮੋਟਰ ਮੋਟਰ ਪਾਣੀ ਪੂਰਾ ਕਰਕੇ ਦਿਖਾ ਦੋਗੇ। ਦੋ ਤਾਂ ਕਰੀ ਜਾਊਗੀ, ਘੁਮਾਈ ਜਾਓ, ਦੋ ਚ ਤਾਂ ਘੁਮਾਈ ਜਾਊਗੀ।
ਹੇਠਲਾ ਫਿਰ ਰੇਸਲਾ ਨਾ, ਉਹ 'ਚ ਨਹੀਂ ਪਾਉਣਾ ਹਲੇ, ਵੱਟ ਕੇ ਜੇ ਸਭ ਦੋਵਾਂ ਦਾ ਪਾਣੀ ਪੂਰਾ ਹੋ ਗਿਆ, ਧਾਨ ਧੂਨ ਲਾ ਕੇ ਖੜ ਕੇ ਬੂਝਾ ਜਾਂ ਫੇਰ ਕਰੂੰਗਾ।
ਹੂੰ ਅੱਛਾ ਹਾਂ
ਪਾਣੀ ਖੜਦਾ ਰਹੂਗਾ ਵਿੱਚ ਉਹਨਾਂ ਰੇਤਾ ਕਿੱਥੇ ਸਿਆਣ ਦਾ ਨਹੀਂ,
ਇਹ ਤਾਂ ਪੀਂਦਾ ਬਹੁਤ ਆ ਭਾਈ ਪਾਣੀ।
ਰੇਤਾ ਤਾਂ ਬਸ ਡੁਬਕੀ ਮਾਰੀ ਜਾਂਦਾ ਗੁੱਲ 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 ਐ ਕਰੀ ਜਾਣਾ ਉਹਨਾਂ।
ਨਾਲੇ ਹੁਣ ਤਾਂ ਨਾਲੇ ਉਹ ਵੀ ਖੜਨਾ ਉਹ ਚ
ਹੂੰ ਹੁਣ ਤਾਂ ਉਹ ਧੁੱਪਾਂ ਨਹੀਂ ਖੜਨਾ ਹੁੰਦਾ, ਡੱਕ ਨਹੀਂ ਖੜਦਾ ਪਾਣੀ।
ਡਾਕੇ ਪਨੀਰੀ ਚ ਨਹੀਂ ਖੜਦਾ। ਆ ਗੰਨੇ ਨੂੰ ਮੈਂ ਚਾਰ ਦਿਨ ਚ ਦੋ ਵਾਰ ਲਾ ਲਿਆ ਬੂਟੇ ਵਾਲੇ ਨੂੰ ਹੈ।
ਆਹ ਤੂੰ ਪਤਾ ਦੇ ਕਹੀ ਚੱਲਦੀ ਹਵਾ ਹੈ, ਅੱਗ ਲਾਉਂਦੀ ਹਵਾ।
ਹੋਰ ਇੱਥੇ ਕੱਖ ਹੋ ਜਾਣੇ, ਫੇਰ ਦੇਖੀ ਜਾਣੀ ਪੜਦਾਇਆ ਹੋਣੀ ਉਰੇ,
ਇੰਨਾ ਬੂਟਾ ਲੱਗਿਆ ਹੋਇਆ ਸਾਡੇ ਦੇਖ ਲੈ, ਇਹੀ ਘੁੰਮ ਕੇ ਲੈ, ਦਰਖਤ ਹੀ ਦਰਖਤ ਖੜਾ ਏ
ਅੱਗ ਫੇਰ ਪੈਂਦੀ ਹੈ, ਬੈਠ ਫੇਰ ਨਹੀਂ ਹੁੰਦਾ।
ਉਹਦੇ ਵੀ ਹਾਲ ਬਈ। ਤਾਂ ਸਾਰੇ ਪੰਜਾਬ ਮਾ ਚਾਹੀਦਾ ਦਰਖਤ, ਨਾਲੇ ਇਹ ਪਪੂਲਰ ਦਰਖਤ ਦੂਆ ਚਾਹੀਦਾ ਠੋਸ, ਜਿਹੜਾ ਅੰਬ ਉਂਬ ਖੜੇ ਆ ਐ ਵੀ ਖੇਤ ਖੇਤ ਲਾ ਦੋ, ਪਰ ਚਾਹੀਦੇ ਹਰੇਕ ਮੋਟਰ 'ਤੇ ਬਾਈ ਦਸ ਤੇ ਲੈ ਕੇ ਵੀਹ ਆ ਇਹੋ ਜਿਹੇ ਦਰਖਤ ਚਾਹੀਦੇ ਆ।
ਆਹੀ ਜਿਹੇ ਕਣਾ ਖੜੇ ਆ। ਹਾਂ ਹਾਂ।
ਠੀਕ ਨਹੀਂ
ਹੋਰ
ਵੀ ਤਾਂ ਐ ਵਾਰ ਲਾਉਣੇ ਆਪਾਂ ਕੋਈ ਨਾ। ਮੈਂ ਦਿਮਾਗ 'ਚ ਚੱਲ ਰਿਹਾ ਵੀ ਬਰਸਾਤ ਜਿੱਦਣ ਬਰਸਾਤ ਜੇ ਪੈ ਗਈ ਨਾ, ਸਾਉਣ ਮਹੀਨਾ ਸ਼ੁਰੂ ਹੋ ਗਿਆ ਜਦ ਬਰਸਾਤਾਂ ਜੀ ਵਿੱਚ,
ਹਾਂ, ਬਰਸਾਤਾਂ 'ਚ ਹੁੰਦੇ ਆ ਇਹ ਬਾਈ।
ਆਹੋ ਤਾਂ ਹੀ ਪਾਣੀ ਪੂਰਾ ਹੋਣਾ ਹੁੰਦਾ।
ਹੂੰ।
ਹੁਣ ਜੇ ਸੌ ਦੋ ਸੌ ਦਸ ਤੂੰ ਲਾਉਂਗਾ ਤਾਂ ਪਾਣੀ ਕਿੱਥੇ ਪੂਰਾ ਹੋਣਾ ਤੂੰ ਬਰਸਾਤ ਮਾ ਪਾ ਕੇ ਫਾਇਦਾ।
ਹੋਰ
ਉਹ ਜੇ ਮੋਟਰ ਲੈ ਲਈ ਆਹ ਆਹ ਵਾਲੀ ਪਹਿਲਾਂ ਵਾਲੀ, ਇਹਦੇ ਵੀ ਇਹ ਵੀ ਲਾਉਣੇ ਇੱਕ ਦੋ ਦਰਖਤ ਸਾਈਡ ਪਰ ਲਾ ਦੇਣੇ, ਕੋਈ ਨਾ ਕਿਤੇ ਨਹੀਂ।
ਹਾਂ, ਆਹ ਚਾਹੀਦੇ ਆ।
ਉਹ
ਟਿਊ ਟਿਊ ਜਿਹਦੇ ਨਾਲ ਲਾ ਦੀ।
ਇੱਧਰ ਇੱਥੇ ਪਪੂਲਰ 'ਚ ਖੜੇ ਆ, ਉੱਥੇ ਦੋ ਤਿੰਨ ਲਾ ਦੇਣੇ ਆ।
ਹਾਂ। ਹੂੰ।
ਡੇਕ ਡੁੱਕ ਲਾਉਂਗਾ ਸ਼ਾਮਾਂ ਸ਼ਾਮਾਂ ਨੂੰ
ਡੇਕ ਲਾ। ਹੂੰ, ਡੇਕ ਲਾਈ ਜਿਹੜੀ ਐ ਛਤਰੀ ਬਣੇ।
ਡੇਕ ਛਤਰੀ ਬਣ ਜਾਵੇ। ਦੋ ਤਿੰਨ ਡੇਕਾਂ ਲਾਤੀਆਂ ਬਹੁਤ ਆ, ਛੇਤੀ ਹੋ ਜਾਣੀਆਂ।
ਹੂੰ।
ਉਹ ਵੀ ਵਧੀਆ ਚੀਜ਼ ਹੈ ਡੇਕ।
ਹੋਰ ਹੋਰ
ਇਹ ਮੋਟਰ ਵੀ ਲਾਉਣੇ ਆਣੀ ਪਵੇ, ਆਰਸੀ ਵਾਲੀ ਵੀ ਲਾਉਣੇ ਆ, ਉਰੇ ਵੀ ਕਰ ਦੇਣੇ ਇੱਕ ਦੋ, ਦੇਖ ਕੇ ਕਿੱਥੇ ਰਸਤਾ 'ਚ
ਇੱਥੇ ਤਾਂ ਉੱਥੇ ਕੱਢ ਹੋਣੀ ਇੱਕ, ਉੱਥੇ ਵੀ ਨਹੀਂ।
ਦੇਖ ਕੇ ਲਾਉਂਗਾ ਮੈਂ ਆਪਣੇ ਹਿਸਾਬ ਨਾਲ ਵੀ ਸੂਰਜ ਨਾਲ ਐਂ ਘੁੰਮਣਾ ਨਾ, ਉਹ ਹਿਸਾਬ ਨਾਲ ਚਲਾਉਣੀ ਵੀ ਕਿੱਥੇ ਸ਼ਾਮਾਂ ਜਿਹੜੀ ਰਹੇ ਆਪਦੇ ਬਾਹਰੇ ਨੂੰ।
ਹਾਂ। ਹੂੰ। ਅੱਛਾ, ਇਹ ਤਾਂ ਬਸ ਇੱਥੇ ਤਾਂ ਪੂਰੇ ਉੱਥੇ ਹੀ ਲੱਗੂਗਾ ਮੂਹਰੇ ਇੱਕ ਜੇ ਲੱਗਿਆ।
ਉਸ ਤੋਂ ਪੂਰੇ ਉਰੇ ਤਾਂ ਉਰੇ ਤਾਂ ਲੱਗਣੇ, ਸ਼ਾਮਾਂ ਉਧਰ ਜਾਣੀ ਸਾਰੀ।
ਐਨੇ ਕਰਕੇ ਬਹੁਤ ਹੋ ਜਾਣਾ, ਇਹ ਤਾਂ ਨਿਆਣਾ ਇਹ। ਹਾਂ, ਇਹ ਤਾਂ ਊਂ ਵੀ ਇਹ ਨਿਆਣਾ।
ਐ ਹੱਥ ਲੱਗਣੇ ਆ ਆਪਣੇ, ਜਿੱਥੇ ਮਰਜ਼ੀ ਦੇਖ ਕੇ ਲਾਉਣੇ ਪੈਣੇ ਆ ਇੱਧਰ ਸ਼ਾਮਾਂ ਆਪਣੇ ਨਾ।
ਹਾਂ ਹਾਂ,
ਕੋਈ ਨਾ ਫਿਰ ਕਿਆ ਛਤਰੀ ਉਹ ਤੇ ਖਾਲੀ ਆਹ ਏਰੀਆ ਖਾਲੀ ਛਤਰੀ ਬਣਾ, ਉਰੇ ਕਿਆ ਕਰਾਉਣਾ ਉਰੇ ਦਾ ਨਾ ਕੋਈ ਚੀਜ਼ ਆਉਣੀ ਨਾ ਜਾਣੀ ਤੇਰੀ, ਨਾ ਤਾਂ ਨਾ ਤਾਂ ਟਰੈਕਟਰ ਖੜਾਉਣਾ ਤਾਂ ਆਪਣਾ ਉਰੇ।
ਮੈਂ ਤਾਂ ਕੁਛ ਨਾ ਨਾ ਲਾ ਦੋ। ਹੂੰ।
ਉਹ ਟਰੈਕਟਰ ਤੇ ਸਿੱਧਾ ਤੇਰਾ ਖੇਤ ਚ ਵੱਢਦਾ, ਖੇਤ ਚ ਨਿਕਲ ਜਾਂਦਾ।
ਹੋਰ
ਮਿੰਜਾ ਹੀ ਮਿੰਜੇ ਉਰੇ ਪਏ ਆ ਬਹਿਣ ਨੂੰ ਆ ਉੱਥੇ, ਸਫਾਈ ਹੋ ਗਈ ਜੇ ਛਤਰੀ ਬਣ ਗਈ, ਚਾਹੇ ਪੱਲੀ ਡਾ ਕੇ ਪੈ ਜਾ ਉੱਥੇ।
ਆਪੇ ਕੱਖ ਹੀ ਨਹੀਂ ਹੋਣਾ ਥੱਲੇ।
ਹਾਂ, ਜੇ ਬਹਿਣ ਲੱਗ ਗਿਆ ਬੰਦਾ ਫਿਰ ਕਿਤੇ ਕੱਖ ਹੁੰਦਾ।
ਹਾਂ, ਤੋਰੇ ਫੇਰੇ ਚ ਹੁੰਦਾ ਨਹੀਂ, ਇੱਥੇ ਨਹੀਂ ਇੰਨਾ ਕੱਖ ਹੁੰਦਾ ਸਾਡੇ।
ਥੋੜੇ ਗੈਪ ਪਰ ਲਾਉਣੀ ਆ ਬਈ, ਦੋਏ ਛਤਰੀਆਂ ਫੁੱਲ ਹੋ ਜਾਣ ਉੱਪਰ, ਐ ਛਾਵਾਂ ਹੋਵੇ ਪੂਰੀ ਗੁੰਝਲਦਾਰ ਛਾਵਾਂ ਹੋਵੇ।
ਹੂੰ। ਆਹੋ, ਗੁੰਝਣ ਦਾ।
ਬੁੱਕ ਮੈਂ ਬੁੱਕ ਆਨਲਾਈਨ ਕਰਦਾ ਬੁੱਕ ਡੇ ਡੇ ਡੇਕਾਂ ਇੱਕ ਲਾਉਣੀ ਨਿੰਮ, ਨਿੰਮ ਦੋ ਤਿੰਨ ਨਿੰਮ ਲਾਉਂਗੇ ਹੁਣ, ਅਲੱਗ ਅਲੱਗ ਲੋਕੇਸ਼ਨ ਪਰ ਲਾਉਂਗੇ।
ਆਹੋ। ਹੂੰ। ਨਿੰਮ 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 ਚਾਹੀਦੀ ਹੈ। ਨਿੰਮ ਨਿੰਮਣ ਦੀ ਤਾਂ ਦਾਤਣ ਬਹੁਤ ਲੋੜ
ਇੱਕ ਤਾਂ ਲਾਉਂਗਾ ਮੈਂ ਬਾੜੇ 'ਚ, ਬਾੜੇ ਜਿਹੜੇ ਕੰਧ ਨਹੀਂ ਸਾਡੀ ਕਿੰਦਰਾਂ ਦੇ ਪਾਸੇ, ਉੱਥੇ ਲਾਉਣੀ ਆ ਵੀ ਉਹਨੂੰ ਵੀ ਕੋਈ ਇਸ਼ੂ ਨਾ ਆਵੇ, ਨਿੰਮ ਵੀ ਖੜੀ ਹੋ ਜਾਵੇ।
ਆਪਣੇ। ਹੂੰ। ਆਹੋ। ਹੂੰ।
ਢੇਰ ਦੇ ਸਾਈਡ 'ਤੇ ਜਾ ਕੇ ਖਾਲੀ ਖਾਲੀ ਜਗ੍ਹਾ ਪਈ ਉੱਥੇ ਇੱਕ ਲਾਤੀ ਜੇ, ਕੋਈ ਨੁਕਸਾਨ ਨਹੀਂ ਹੈਗਾ ਉਹਦਾ।
ਹਾਂ,
ਦੋਵਾਂ ਪਾਸੇ ਛਾਵਾਂ ਹੀ ਛਾਵਾਂ ਹੈ।
ਛਾਵਾਂ ਹੀ ਛਾਵਾਂ। ਨਾਲੇ ਭਾਈ ਇਹ ਦਿਨਾਂ ਜਾ ਕੇ ਜ਼ਿਆਦਾ ਬੁੱਕਤ ਹੁੰਦੀ ਹੈ ਹਰੇਕ ਦਰਖਤ ਦੀ।
ਨਿੰਮ ਨਿੰਮ ਦੀ ਤਾਂ ਵੀ ਬਹੁਤ ਲੋੜ ਆ, ਬੰਦਾ ਆਉਂਦਾ ਜਾਂਦਾ ਦਾਤਨ ਕਰ ਲਾ, ਉਹ ਵਧੀਆ ਠੀਕ ਨਹੀਂ ਕੜਤਣ ਹੁੰਦੀ ਉਹ ਵੀ ਬਹੁਤ ਹੈ ਨਿੰਮ ਨਿੰਮ ਦਾ।
ਹਾਂ, ਦਾਤਣ ਕਰ ਲਾ। ਹਾਂ, ਕੜੱਤਣ ਹੁੰਦੀ ਹੈ ਪੂਰੀ। ਹੂੰ। ਚਲੋ ਬਾਕੀ ਦੇਖਦੇ ਹਾਂ ਜਦ ਬਰਸਾਤ ਚ ਲੱਗੂਗੀ ਇਹ ਤਾਂ ਨਾ, ਬਰਸਾਤ ਚ ਵਧੀਆ ਹੋਣੀ ਹੈ।
ਬਰਸਾਤ ਚ ਲੱਗੂਗੀ ਬਾਈ, ਹੋਣੀ ਹੀ ਤਾਂ ਯਾਰ, ਹੁਣ ਤੋਂ ਤੱਕ ਪਾਣੀ ਪੂਰਾ ਹੁੰਦਾ ਕਿੱਥੇ ਕਰੂੰ।
ਹਾਂ, ਹੁਣ ਤਾਂ ਭਾਈ ਜਿਹੜੇ ਹੋਏ ਪਏ ਉਹ ਸੁੱਕੇ ਪਏ ਆ।
ਜਿਹੜੇ ਹੈਗੇ ਆ ਖੜੇ ਉਹਨਾਂ ਨੂੰ ਪਾ ਲਓ।
ਹਾਂ, ਇਹ ਵੀ ਜੜਾਂ ਕੱਢਦੇ ਆ।
ਹਾਂ, ਇਹ ਇਹਨਾਂ ਦਾ ਔਖਾ ਹੋਇਆ ਵਾ,
ਉਹਦੇ ਮੈਂ ਤੇ ਉਹ ਬੂਟ ਸਫੈਦ ਨੂੰ ਪਾਣੀ ਨੀ ਲੱਗਿਆ ਹੈਗਾ, ਬੂਟ ਨੂੰ ਪੀਲਾ ਹੋ ਗਿਆ।
ਇੰਨਾ ਫਰਕ ਪੈ ਗਿਆ ਇਹਨਾਂ ਦਾ। ਜਿਹੜਾ ਡੂੰਘੀ ਆ ਬਾਬੇ ਪਾਣੀ ਪੀ ਜਾਂਦੇ, ਇਹ ਤਾਂ ਉਹ ਵੀ ਨਾਲ ਚੱਲਦਾ ਪਾਣੀ, ਇਹਦੇ ਬਹੁਤ ਫਰਕ ਪੈਂਦਾ।
ਨਾ ਨਾ, ਇਹਨੂੰ ਤਾਂ ਲਾਉਣ ਲੱਗਦਾ ਰਹਿੰਦਾ ਉਰੇ। ਹਾਂ ਹਾਂ
ਚੱਲਦਾ ਪਾਣੀ ਤਾਂ ਬਹੁਤ ਛੇਤੀ ਹੁੰਦਾ।
ਹਾਂ, ਖਿੱਚ ਲੈਂਦਾ ਇਹ ਤਾਂ, ਜੜਾਂ ਬਥੇਰੀ ਡੂੰਘੀਆਂ ਇਹਦੀਆਂ। ਬਾਕੀ ਇਹ ਹੈਗਾ ਕਿ ਨਿਆਣਾ ਜਿਹਾ ਇਹਨਾਂ ਦਾ ਬੜਾ ਹੋਣਾ ਅਜੇ,
ਹਾਂ ਹਾਂ, ਹੋਊਗਾ ਹਲੇ ਖੁੱਲੂਗਾ ਹੋਰ, ਇਹ ਚੌੜਾ ਹੋਊਗਾ।
ਇਹ ਤਾਂ ਬੱਚਾ ਹੈ ਇਹ। ਹਾਂ ਹੋਰ ਹਰਸ਼ ਵੀ ਨਹੀਂ
ਇਹ ਨਾਲੇ ਤੇ ਤੇਰੇ ਨਾਲੇ ਗਏ ਤੇ ਚੀਨ ਲੈਣ
ਚੀਨੀ ਲਿਆਂਦੀ ਭਾਈ ਅੱਜ। ਹੋ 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 ਆਹ ਟਰੈਲੀ ਸਾਡੇ ਘਰਾਂ ਖੜੀ ਆ, ਆਪਣੀ ਆਪਣੀ ਤਾਰ ਲਿਓ, ਜੇ ਨਹੀਂ ਚਾਹੀਦੀ ਵੀ ਤਾਂ ਵੀ ਠੀਕ ਆ।
ਟੈਲੀਓ ਪਾ ਲੈਣੀ ਮੈਂ ਆਵੇ ਖੜਾਣ ਲਿਆ ਕੇ
ਟਰੈਲੀ ਪਈ ਹੋਈ ਆ, ਪਾਉਣੀ ਆ ਨਾ।
ਪਾ ਕੇ ਲੈਣੀ, ਆਵੇ ਖੜਾਣ ਲਿਆ ਕੇ।
ਤੇਰਾਂ ਤੇਰਾਂ ਥੈਲੇ ਆ, ਤੇਰਾਂ ਤੇ ਚੌਦਾਂ ਹੈਂ
ਮੇਰੇ ਕਿੰਨੇ? ਮੇਰੇ ਤਾਂ ਇੱਕ ਅੱਧਾ ਹੋਣਾ, ਮੇਰੇ ਤਾਂ ਇੱਕ ਅੱਧਾ ਹੋਣਾ।
ਥੋੜੇ ਤਿੰਨ ਥੈਲੇ ਦੇ ਦੇ ਤੇਰੇ ਵਰਗੇ ਦਿੰਦੇ ਦੇ।
ਔਰ ਡੇਢ ਡੇਢ ਹੋਣੇ ਆ, ਬਰਾਬਰ ਦਾ ਗੰਨਾ।
ਹੂੰ ਹੂੰ ਤੇ ਪੰਜ ਤਿੰਨ ਕੁਇੰਟਲ ਅਰਸ਼ਵੀਰ ਦੀ ਆ।
ਇੱਕ ਇੱਕ ਸੌ ਕੁਆਂਟਲ ਵੀਹ ਕਿਲੋ ਹੁੰਦੀ ਆ ਨਾ, ਫਿਰ ਵੀਹ ਹਜ਼ਾਰ ਵੀਹ ਚਾਲੀ ਚਾਲੀ ਤੇ ਦਸ ਪੰਜਾਹ
ਹਾਂਜੀ। ਹੂੰ
ਹੈਗੀ ਆ ਸੱਠ ਕਿਲੋ, ਸੱਠ ਸੱਤਰ ਕਿਲੋ, ਸੱਠ ਦੇ ਗੇਟ ਚ ਮੇਰੀ।
ਇੰਨੀ ਕੁ ਉਹਨਾਂ ਦੀ ਆ, ਤਿੰਨ ਥੈਲੇ ਦੇ ਤੁਹਾਡੇ, ਬਾਕੀ ਉਹ ਆ ਤਿੰਨ ਕੁਇੰਟਲ ਅਰਸ਼ਵੀਰ ਦੀ ਆ, ਬਾਕੀ ਸਾਹਿਬਜੋਤ ਦੀ ਮੇਰੀ ਇਹ ਪੰਜਾਹ ਪੰਜਾਹ ਸੱਠ ਸੱਠ ਕਿੱਲੋ ਵਾਲੇ ਆ ਅਸੀਂ, ਸੱਤਰ ਸੱਤਰ ਕਿੱਲੋ ਵਾਲੇ।
ਉਹੀ ਆਪਾਂ
ਇੱਕ ਕਾਲੇ ਦੀ ਪਈ ਆ ਵਿੱਚ, ਕਾਲੇ ਨੂੰ ਪੁੱਛ ਲਊ ਜੇ ਨਹੀਂ ਚਾਹੀਦੀ।
ਕਾਲੇ ਕਿੰਨੇ ਉੱਟੇ ਆ?
ਕਾਲੇ ਦੇ ਪੰਜ।
ਕਾਲੇ ਰੱਖ ਲਓ।
ਹੈਂ
ਪੁੱਛਣਾ ਕਿਆ ਕਿ ਤੇਰੀ ਆਈਓ ਨਹੀਂ।
ਆਈ ਹੁਣ ਤੈਨੂੰ ਦਿੱਤੀ ਨਹੀਂ, ਤੇਰੀ ਕਾਰਡ ਕੱਟ ਹੋ ਗਈ ਹੈ ਮੈਂ ਨਾ, ਹੱਦ ਹੋ ਗਈ।
ਲੈ ਮੇਰੀ ਉਹ ਯਾਰ ਕਾਟ ਕੱਟਣੀ ਤੀ ਤੁਸੀਂ।
ਬਾਕੀ ਹੋਰ ਕੌਣ ਤਾਂ, ਹੋਰ ਤਾਂ ਕਿਸੇ ਦੀ ਨਹੀਂ ਹੈ ਇੱਧਰ, ਤੁਹਾਡੀ ਹਰਸ਼ਵੀਰ ਦੀ।
ਉਹ ਨਹੀਂ
ਹਾਂ ਬਸ
ਭੂਲ ਰਹੀ ਉਹ ਬੈਠ।
ਬਾਕੀ ਉੱਧਰ ਪੰਮੇ ਨੇ ਉਤਾਰ ਲਈ ਆਪਣੀ, ਜਿਹੜੇ ਦੋ ਦਿਨ ਘਰ ਤੇ ਉਤਾਰ ਲਈ ਉਹਨਾਂ ਨੇ।
ਕਿੱਥੇ ਖੜੀ ਆ ਟਰਾਲੀ ਅੰਦਰ?
ਸਾਡੇ ਸਾਡੇ ਘਰ ਖੜੀ ਆ, ਸ਼ਾਮ ਨੂੰ ਉਤਾਰੂਗੇ ਯਾਰ। ਆਹ ਕੰਮ ਛਿੜ ਗਿਆ ਮੈਨੂੰ ਤਾਂ।
ਤੂੰ ਉਤਾਰ ਲਈ ਆਪਣੀ ਬਸ।
ਮੇਰੇ ਤਾਂ ਇੱਕ ਥੈਲਾ ਏ, ਤੇ ਖੁਸ਼ੀ ਤੇ ਦੇਣਾ ਕਿਸੇ ਨੇ ਦੇ ਦੋ, ਕਿ ਸਾਨੂੰ ਨਹੀਂ ਖੁਸ਼ੀ ਤੇਰੇ ਪਰ।
ਸਾਨੂੰ ਤਾਂ ਆਪ ਉਸੇ ਭਾਲਦੇ ਖੁਸ਼ੀ, ਸਾਨੂੰ ਤੇ ਖੁਸ਼ੀ ਨਾ ਕੋਈ। ਪੰਜਾਹ ਕਿਲੋ ਤੇਰੇ, ਪੰਜਾਹ ਕਿਲੋ ਮੇਰੇ ਉੱਪਰ। ਇਹ ਤਾਂ ਕੋਈ ਉਹ ਭਾਲ ਦੇ ਕਿਸੇ ਦੀ।
ਯਾਰ ਕਿਆ ਦੱਲੀਆਂ ਨੂੰ ਮਿਲੀ ਆ ਸਾਰਿਆਂ ਨਾਲੋਂ ਜ਼ਿਆਦਾ ਭਾਈ, ਦੱਲੀਆਂ ਦੇ ਲੱਗੇ ਟੈਂਪੂ ਕਰਿਆ
ਪਰ ਗੰਨਾ ਜ਼ਿਆਦਾ ਹੁੰਦਾ ਗੰਨੇ ਪਰ, ਹਰਸ਼ਵੀਰ ਦਾ ਗੰਨਾ ਜ਼ਿਆਦਾ, ਕਾਲੇ ਦਾ ਗੰਨਾ ਜ਼ਿਆਦਾ, ਠੀਕ ਆ।
ਹਰਸ਼ ਵੀ ਨੂੰ ਛੇ ਥੈਲੇ ਉਹਨੂੰ ਦੱਲੀਆਂ ਦੀ ਟੈਂਪੂ ਲੱਗੇ ਕਰਕੇ ਲੈ ਕੇ, ਤੂੰ ਹਿਸਾਬ ਲਾ ਲਾ।
ਆ ਫਿਰ ਉਹ ਉਹਦਾ ਹੈ ਵੀ ਜ਼ਿਆਦਾ।
ਹੂੰ ਚਲੋ ਬਾਕੀ ਅਗਲੇ ਦਾ ਉਹ ਆਪਣਾ ਜਿੰਨਾ ਉਹਨਾਂ ਨੇ ਆਪਣੇ ਬਾਉਂਡ ਦੇ ਹਿਸਾਬ ਨਾਲ ਦਿੱਤੀ ਹੈ, ਕਿਹੜੇ ਕਿਸੇ ਨੂੰ ਮੂੰਹ ਦੇ ਕੇ ਦਿੱਤੀ ਹੈ ਕਿ ਨਹੀਂ, ਜਿੰਨਾ ਅਗਲੇ ਦਾ ਗੰਨਾ ਹੈ।
ਹੂੰ ਹੂੰ ਜਿੰਨਾ ਕੁ ਮਿਲਣ ਨੂੰ ਤੇ ਹੋਇਆ ਉਹ ਹੁੰਦੇ ਦਿੱਤਾ ਸਾਨੂੰ ਨਾ।
ਹੂੰ ਉਹ ਭਾਈ ਬਹੁਤ ਦੋ ਜਗ੍ਹਾ ਛਬੀਲ ਲੱਗੀ ਹੋਈ ਸੀ, ਜਿਹਦੇ ਮੂੰਹ ਸੁੱਕ ਜੇ ਕਰੇ, ਇੰਨੀ ਗਰਮੀ ਬੱਲੇ।
ਟਰੈਕਟਰ ਪਰ ਤਾਂ ਐਂ ਹੁੰਦਾ ਬਾਈ ਫਿਰ,
ਮੈਂ ਨਹੀਂ ਗਿਆ ਟਰੈਕਟਰ, ਮੈਂ ਤਾਂ ਮੋਟਰਸਾਈਕਲ 'ਤੇ ਗਿਆ।
ਮੋਟਰਸਾਈਕਲ ਕਿਹੜੇ ਬਹੁਤ ਸੌਖਾ ਫਿਰ।
ਉਹ ਮੈਨੂੰ ਆਇਆ ਤਾਂ ਟਰੈਕਟਰ ਨੇ ਮੇਰੀ ਜਿਹੜੀ ਹੈਗੀ ਇਹ ਵੀ ਲਾ ਦੇਣੀ ਪੱਥਰੀਆਂ। ਮੈਂ ਆਪਣਾ ਟਰੈਕਟਰ ਮੋਟਰਸਾਈਕਲ ਮੈਂ ਜੱਗਾ ਗਏ ਆਰਾਮ ਨਾਲ।
ਟਰੈਕਟਰ ਕੌਣ ਗਿਆ?
ਮੰਗਲ ਲਈ।
ਹਰਸ਼ਵੀਰ।
ਹਰਸ਼ੀ ਮੋਟਰਸਾਈਕਲ।
ਆਪਣੇ ਪਰ ਲੱਗ।
ਹੂੰ, ਉਹ ਨਾਲ ਤਾਂ ਉਹ ਬਾਈ ਨਾਲ ਉਧਰ ਚਾਰ ਜਣੇ ਤੇ ਅਸੀਂ ਪੰਜ, ਗਿਆਰਾਂ ਜਣੇ ਦੀ ਚੀਨੀ ਲੈਣ ਗਏ ਤੇ ਪੰਜ ਜਣੇ,
ਠੀਕ
ਗਿਆਰਾਂ ਕਾਪੀਆਂ ਦੀਆਂ। ਜਿਨ੍ਹਾਂ ਦੀਆਂ ਦੋ ਦੋ ਚਾਰ ਚਾਰ ਕਿੱਲੋ ਉਹ ਗਏ ਨਾ, ਜਿਹਨਾਂ ਦੀਆਂ ਪੰਜਾਹ ਪੰਜਾਹ ਕੁਆਂਟਲ ਕੁਆਂਟਲ ਕਿੱਲੋ ਆ, ਪੰਜਾਹ ਕਿੱਲੋ ਜਾਂ ਕੁਆਂਟਲ ਆ ਜਿਹਦੀਆਂ, ਉਹ ਗਏ ਹੋਏ ਆ। ਜਿਹਨੇ ਦੋ ਦੋ ਤਿੰਨ ਤਿੰਨ ਕੁਆਂਟਲ ਕੋਈ ਵੀ ਨਹੀਂ।
ਐ ਜਿਹਦੀ ਜ਼ਿਆਦਾ ਵੀ ਉਹ ਜਾਵੇ। ਉਹ
ਉਹ ਕਿੱਥੇ ਜਾਂਦੇ ਆ ਸਾਨੂੰ।
ਸਾਡੇ ਵਰਗਾ ਤਾਂ ਭਾਈ ਸਾਈਕਲ ਮੋਟਰਸਾਈਕਲ ਪਿੱਛੇ ਵੀ ਰਾ- ਰੱਖ ਲਿਆਊਗਾ ਦੋ ਥੱਲੇ।
ਉਹ ਸੱਠ ਕਿੱਲੋ ਦੀ ਮੇਰੇ ਤਾਂ ਮੋਟਰਸਾਈਕਲ, ਮੈਂ ਤਾਂ ਗਿਆ ਹੋਇਆ ਤਾਂ ਮੋਟਰਸਾਈਕਲ, ਮੇਰੇ ਤੇ ਮੋਟਰਸਾਈਕਲ ਵੀ ਆਣੀ ਸੀ।
ਜਿਹੜੇ ਬੜੇ ਬੰਦੇ ਉਹਨਾਂ ਲੋਡ ਹੁੰਦੀ ਜਾਣ ਦੀ ਨਾਲ ਵੀ ਤੂੰ ਭਾਈ ਚਕਾ ਜਿੱਥੇ ਉਹਨੇ ਆਪਣੇ ਛੇ ਸਾਲ ਲੱਦਣੇ, ਸਾਡਾ ਇੱਕ ਲੋਡ ਕਰ ਲਾ, ਕੋਈ ਫਰਕ ਨਹੀਂ ਪੈਣਾ।
ਉਹਨਾਂ ਨੂੰ ਹੁੰਦੀ ਅਸੀਂ ਕਿਹਾ ਚੱਲ ਕੋਈ ਨੀ। ਹਾਂ, ਹੁਣ ਜਿੱਥੇ ਅਸੀਂ ਇੱਕ ਲੱਖ,
ਸਾਨੂੰ ਫਰਕ ਪੈਣਾ ਇੱਕ ਲੋਡ ਕਰਨ ਦਾ ਸੀ ਛੇ ਲੱਦਣੇ ਨਾਲ
ਹਾਂ, ਉਹ ਲੋਡ ਜ਼ਿਆਦਾ ਪੈਂਦਾ।
ਲੋਡ ਜ਼ਿਆਦਾ ਪੈਣਾ।
ਚੱਲ ਕੋਈ ਨੀ, ਆ ਗਈ ਹੁਣ ਤਾਂ। ਹੁਣ ਤਾਂ ਮੈਂ ਤਾਰਨੇ ਨੂੰ ਰਹਿ ਗਈ। ਮੈਂ ਤਾਂ ਆਪਣਾ ਥੈਲਾ ਤਾਰ ਲੈਣਾ, ਜਿਹਨੇ ਤਾਰਨੀ ਹੋਈ ਤਾਰੀ, ਨਹੀਂ ਨਾ ਨਹੀਂ ਮੈਂ ਤਾਰੇ ਲੈਣੀ ਉਹ ਵੀ। ਪੰਦਰਾਂ ਤਰੀਕ ਹੋ ਗਈ ਭਾਈ, ਸ਼ਿਫਟਾਂ ਕਰਕੇ ਤਿੰਨ ਹੋ ਗਈਆਂ ਫਿਰ ਅੱਜ। ਸ਼ਿਫਟਾਂ ਛੇ ਤੇ ਦੋ, ਦੋ ਤੇ ਦਸ, ਦਸ ਤੇ ਛੇ,
ਹੂੰ ਹੂੰ।
ਹਨਾ?
ਮੰਡ ਚ ਹੋਣੀ ਸ਼ਾਮ ਨੂੰ, ਰਾਤ ਨੂੰ ਛੇ ਤੇ, ਨਹੀਂ ਛੇ ਤੇ ਨਹੀਂ, ਦਸ, ਦਸ ਤੇ ਛੇ,
ਅੱਜ ਦਸ ਕਿਹੜਾ ਟਾਈਮ ਆਇਆ ਪਹਿਲੇ ਹੀ।
ਦਸ ਤੇ ਛੇ ਸ਼ਾਮ ਨੂੰ।
ਭੱਜ ਗਈ ਹੋਣੀ ਲਾਈਟ ਹੁਣ ਜੇ ਦੋ ਵੱਜ ਗਏ।
ਦੇਖ ਤੈਨੂੰ ਅੰਦਰ ਪਤਾ ਹੋਣਾ।
ਮੈਂ ਕਿਹਾ ਆਖਣਾ, ਮੈਂ ਤਾਂ ਪੈ ਫੁੱਟ ਗਿਆ, ਮੈਂ ਕਿਹਾ ਦੇਖਣ ਚਲਾ ਗਿਆ।
ਪੈ ਹੁਣ ਲੈ ਬੱਲੋ ਦੇਖ ਲੈ ਬਲਦਾ
ਹੈਗੀ ਆ ਲਾਈਟ ਤਾਂ,
ਚੱਲੂਗੀ ਅੱਧਾ, ਦੇਖਦੇ ਗਾਣਾ ਚੱਲਦੀ ਆ।
ਪਹਿਲਾਂ ਵਾਂਗੂ ਹੀ ਚੱਲੂਗੀ ਬਾਰਾਂ ਬਾਰਾਂ ਘੰਟੇ।
ਹੂੰ, ਚੱਲੀ ਜਾਵੇ ਸ਼ਾਮ ਤੱਕ ਫਿਰ ਤਾਂ ਬਾਈ ਨੇ ਆ।
ਹਾਂ, ਫੇਰ ਬਾਰਾਂ ਨੇ ਆ ਰਹੇ ਭਾਈ। ਚਲੋ ਠੀਕ ਹੈ ਜੀ।